ਹਾਂਜੀ, ਆਪਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਆਪਾਂ ਬਣਾਉਣ ਲੱਗੇ ਹਾਂ ਬਾਜਰੇ ਦੀ ਤੇ ਕਣਕ ਦੇ ਆਟੇ ਦੀ ਰੋਟੀ। ਤੇ ਮੈਂ ਇੰਨਾ ਕੁ ਕਣਕ ਦਾ ਪਾ ਲਿਆ ਤੇ ਇੰਨਾ ਕੁ ਮੈਂ ਥੋੜ੍ਹਾ ਜਿਹਾ ਬਾਜਰੇ ਦਾ ਪਾ ਲੈਂਦੀ ਹਾਂ। ਇਹਨੂੰ ਫਿਰ ਆਪਾਂ ਮਿਕਸ ਕਰ ਲਾਂਗੇ। ਆ ਪਿਆਜ਼ ਪਾ ਲਏ ਇਹਦੇ 'ਚ ਆਪਾਂ। ਪਿਆਜ਼ ਪਾ ਕੇ ਥੋੜ੍ਹਾ ਜਿਹਾ ਇਹ 'ਚ ਆਪਾਂ ਨੇ ਜਮੈਣ ਪਾ ਲਈ ਤੇ ਆਪਾਂ ਹਰੀ ਮਿਰਚ ਪਾ ਲਈ। ਹਰੀ ਮਿਰਚ ਹੋ ਗਈ। ਆਪਣਾ ਥੋੜ੍ਹਾ ਜਿਹਾ ਆਪਾਂ ਨਮਕ ਪਾ ਲਿਆ। ਲਓ ਜੀ, ਆਪਾਂ ਹੁਣ ਇਹਨੂੰ ਆਟੇ ਨੂੰ ਗੁੰਨ ਲੈਣਾ। ਸਾਰਾ ਕੁਛ ਵਿੱਚ ਪਾ ਲਿਆ। ਇਹ ਨਾ ਬਾਜਰੇ ਆਟਾ ਮੈਂ ਲਿਆਂਦਾ, ਸ਼ੂਗਰ ਮੈਨੂੰ ਹੈਗੀ ਆ, ਤਾਂ ਕਰਕੇ ਕਹਿੰਦੇ ਵੀ ਸ਼ੂਗਰ ਵੀ ਇਹਦੇ ਨਾਲ ਹਟ ਜਾਂਦੀ ਹੈ ਬਾਜਰੇ ਦੇ ਆਟੇ ਨਾਲ। ਊਂ ਵੀ ਅੱਜ ਕੱਲ੍ਹ ਇਹ ਤਾਕਤ ਵਾਲਾ ਹੁੰਦਾ ਹੈਗਾ, ਬਾਜਰੇ ਦਾ ਆਟਾ ਬਹੁਤ ਚੰਗਾ ਹੁੰਦਾ। ਤੇ ਪਹਿਲਾਂ ਲੋਕ ਬਹੁਤ ਖਾਂਦੇ ਸੀਗੇ, ਇਹ ਤਾਂ ਬਹੁਤ ਖਾਂਦੇ ਹੁੰਦੇ ਬਚਪਨ 'ਚ, ਹੁਣ ਸਾਨੂੰ ਮਸਾਂ ਮਿਲਦਾ। ਜਵਾਰੇ ਦੀਆਂ ਫਲੀਆਂ, ਬਾਜਰੇ ਦਾ ਆਟਾ, ਇਹ ਤਾਂ ਉਹੀ ਸੀਗਾ। ਕਾਫੀ ਚੀਜ਼ਾਂ ਵਾਸਤੇ, ਮੋਟਾਪਾ ਵੀ ਘਟਦਾ ਜੇ ਖਾਓ ਲਗਾਤਾਰ ਇਹਦੇ ਨਾਲ, ਬਾਜਰੇ ਦੇ ਆਟੇ ਨਾਲ। ਪਰ ਅੱਜ ਕੱਲ੍ਹ ਹੁਣ ਘੱਟ ਖਾਂਦੇ ਲੋਕ, ਇਸ ਕਰਕੇ ਖਾਣਾ ਚਾਹੀਦਾ, ਖਾ ਕੇ ਦੇਖੋ, ਇਹਦੇ ਨਾਲ ਬਹੁਤ ਵਧੀਆ ਰਹਿੰਦੀ ਹੈਗਾ। ਆਟਾ ਗੁੰਨਤਾ ਆਪਾਂ, ਆਟਾ ਗੁੰਨਤਾ। ਹੁਣ ਇਹਨੂੰ ਆਪਾਂ ਰੈਸਟ 'ਤੇ ਰੱਖਦੇ ਹਾਂ ਥੋੜ੍ਹਾ ਚਿਰ ਤੇ ਆਪਾਂ ਤਵਾ ਰੱਖ ਕੇ ਫਿਰ ਦੋ ਰੋਟੀਆਂ ਪਕਾਵਾਂਗੇ। ਤੁਸੀਂ ਵੀ ਖਾਇਆ ਕਰੋ ਬਾਜਰੇ ਦੀ ਰੋਟੀ। ਲਓ ਜੀ, ਆਪਣਾ ਆਟਾ ਹੋ ਗਿਆ ਤਿਆਰ। ਇਹਨੂੰ ਆਪਾਂ 5 ਮਿੰਟ ਰੱਖਤਾ ਤੇ ਹੁਣ ਆਪਾਂ ਇਹਦੀ ਰੋਟੀ ਬਣਾ ਕੇ ਪੇੜਾ ਕਰ ਲਿਆ। ਬਾਜਰੇ ਦੀ ਰੋਟੀ ਤਾਂ ਵਧੀਆ ਬਣਦੀ ਹੈ, ਖਾਣ ਨੂੰ ਵੀ ਸਵਾਦ ਹੁੰਦੀ ਹੈ। ਆਪਾਂ ਨੂੰ ਸਾਰਿਆਂ ਨੂੰ ਖਾਣੀ ਚਾਹੀਦੀ ਹੈ ਰੋਟੀ ਇਹ। ਹੋਰ ਪਿਆਜ਼ ਪਾ ਲਏ ਇਹਦੇ 'ਚ, ਕੁਛ ਵੀ ਪਾ ਲਓ ਇਹ 'ਚ, ਮੂਲੀਆਂ ਪਾ ਲਓ, ਪਿਆਜ਼ ਪਾ ਲਓ, ਧਨੀਆ ਪਾ ਲਓ, ਚਾਹੇ ਪਾਲਕ ਵੀ ਪਾ ਲਓ। ਲਓ ਜੀ, ਆਪਣੀ ਰੋਟੀ ਹੋ ਗਈ ਤਿਆਰ। ਹੁਣ ਆਪਾਂ ਪਾ ਦੇਣੀ ਹੈ ਤਵੇ 'ਤੇ। ਲਓ ਜੀ, ਲਓ ਜੀ, ਆਪਣੀ ਹੁਣ ਰੋਟੀ ਰੜ ਗਈ ਹੈ। ਇਹਨੂੰ ਆਪਾਂ ਲਾ ਦਿੰਦੇ ਹਾਂ ਘਿਓ। ਇਹਨੂੰ ਨਾ ਬਾਜਰੇ ਦੇ ਆਟੇ ਨੂੰ ਘਿਓ ਚਾਹੀਦਾ ਹੁੰਦਾ, ਆਟਾ ਖੁਸ਼ਕ ਹੁੰਦਾ ਥੋੜ੍ਹਾ ਜਿਹਾ ਇਹ। ਤੇ ਇਹਨੂੰ ਘਿਓ ਦੀ ਬਹੁਤ ਜ਼ਰੂਰੀ ਹੁੰਦੀ ਆ। ਇਹ ਨਾ ਜਿਹੜੀ ਆਪਾਂ ਰੋਟੀ ਬਣਾਉਂਦੇ ਆ, ਇਕੱਲੇ ਬਾਜਰੇ ਦੀ ਨਹੀਂ ਬਣਦੀ ਹੈਗੀ, ਇਹਦੇ 'ਚ ਨਾ ਕਣਕ ਦਾ ਆਟਾ ਜ਼ਰੂਰੀ ਪਾਉਣਾ ਪੈਂਦਾ। ਇਹ ਰੋਟੀ ਫਿਰ ਨਾ ਪੋਲੀ ਨਹੀਂ ਬਣਦੀ ਹੈਗੀ, ਥੋੜ੍ਹੀ ਪੋਲੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ। ਥੋੜ੍ਹਾ ਕਣਕ ਦਾ ਆਟਾ ਜ਼ਰੂਰੀ ਹੈ ਇਹਦੇ ਵਿੱਚ ਪਾਉਣਾ। ਫਿਰ ਲਓ ਜੀ, ਆਪਣੀ ਇੱਕ ਰੋਟੀ ਆਪਾਂ ਬਣਾ ਲਈ, ਇੱਕ ਆਹ ਬਣਾ ਰਹੀ ਹਾਂ। ਤੇ ਮੈਂ ਤਾਂ ਫਿਰ ਐਂ ਕਰਦੀ ਹੁੰਦੀ ਹਾਂ, ਨਾਲੇ ਨਾਲੇ ਬਣਾਈ ਜਾਂਦੀ ਹਾਂ ਤੇ ਨਾਲੇ ਮੈਂ ਲਾਹ ਕੇ ਰੱਖ ਲਈ ਰੋਟੀ। ਇਹ ਰੋਟੀ ਇੱਦਾਂ ਹੀ ਬਣ ਜਾਂਦੀ ਹੈ, ਸੋਹਣੀ ਰੋਟੀ ਹੈ, ਖਾਣ ਨੂੰ ਬਹੁਤ ਪੋਲੀ ਹੁੰਦੀ ਹੈ ਜੋ ਕਣਕ ਦਾ ਆਟਾ ਪਾਇਆ ਹੋਵੇ। ਤੇ ਇਹਨੂੰ ਮੈਂ ਇੱਧਰ ਰੱਖਣ ਲੱਗੀ ਹਾਂ। ਆਹ ਮੇਰੀ ਦੂਜੀ ਰੋਟੀ ਤਿਆਰ ਹੋ ਗਈ। ਤੇ ਇੱਦਾਂ ਬਣੀ ਜਾਂਦੀ ਹੈ ਚੀਜ਼ ਥੋੜ੍ਹੀ ਥੋੜ੍ਹੀ। ਆਪਾਂ ਨੇ ਬਣਾ ਲਈ ਰੋਟੀ, ਬਾਜਰੇ ਦੀ ਰੋਟੀ ਆ ਤੇ ਪਿਆਜ਼ ਪਾ ਕੇ ਮੂਲੀਆਂ ਆਪਾਂ ਨਾਲ ਰੱਖ ਲਈਆਂ ਤੇ ਇਹ ਦਹੀਂ ਹੋ ਗਈ। ਤੇ ਹੁਣ ਤੁਸੀਂ ਵੀ ਛਕੋ, ਸਾਰੇ ਛਕੋ ਰੋਟੀ, ਖਾ ਪੀਓ। ਹਾਂਜੀ, ਹਾਂਜੀ, ਜੇ ਮੇਰੀ ਵੀਡੀਓ ਅੱਛੀ ਲੱਗੀ, ਸਾਰੇ ਉਹ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਜੇ ਵੀਡੀਓ ਅੱਛੀ ਲੱਗੀ, ਧੰਨਵਾਦ ਤੁਹਾਡਾ, ਸ਼ੁਕਰੀਆ ਬਹੁਤ ਬਹੁਤ।